ਨਵੀਂ ਗੱਡੀ ਲਾਂਚ ਕੀਤੀ ਗਈ ਹੈ। ਸਰ, ਇਸ ਦੀ ਸਪੈਸ਼ਲਿਟੀ ਕੀ ਹੈ?
ਇਹ ਗੱਡੀ sir is totally a compact XUV segment the leader ਹੈ। ਸੋ ਉਹਦਾ ਕਾਰਨ ਕੀ ਹੈ? ਉਹ ਹੈਗੀ ਹੈ ਇਹਦੇ ਫੀਚਰ, ਇਹਦੀ ਸੇਫਟੀ ਤੇ ਇਹਦਾ ਪ੍ਰਾਈਸਿੰਗ। ਸੇਫਟੀ ਹੈ, ਇਹਦੇ ਵਿੱਚ 6 ਏਅਰ ਬੈਗ ਆ ਰਿਹਾ, ਠੀਕ ਹੈ। ਇਹਦੀ ਜਿਹੜੀ ਪ੍ਰਾਈਸਿੰਗ ਹੈ, ਉਹ 8,94,000 ਤੋਂ ਸਟਾਰਟ ਹੋ ਰਹੀ ਹੈ। ਔਰ ਦਾ ਗੁੱਡ ਪੁਆਇੰਟ is ਕਿ ਇਹ ਇੱਕ ਕੰਪੈਕਟ ਐਸਯੂਵੀ ਹੈ, ਜਿਹਦੇ ਨਾਲ ਕਿ ਤੁਹਾਨੂੰ SUV feel plus family car ਦੋਨਾਂ ਦਾ ਕੰਫਰਟ ਤੁਹਾਨੂੰ ਇਹ ਡਰਾਈਵ ਦੇਗੀ। ਜੋ ਅੱਛੀ ਚੀਜ਼ਾਂ ਇੰਟਰੋਡਿਊਸ ਹੋਈਆਂ ਇਸ ਵੇਰੀਐਂਟ ਦੇ ਵਿੱਚ, ਉਹ ਹੈਗਾ ਕਿ ਇਹਦੇ ਵਿੱਚ ਡਿਊਲ ਟੋਨ ਰੂਫ ਜੋ ਆ ਗਈ ਹੈ, ਉਹ ਐਡ ਹੋ ਗਿਆ। 16 ਇੰਚੀ ਦੇ ਆਪਣੇ ਟਾਇਰ ਆ ਗਏ ਨੇ, ਇਨਫੋਸਿਸ ਸਿਸਟਮ ਹੈ, ਸਟੀਅਰਿੰਗ ਦੇ ਉੱਪਰ ਹੀ ਸਾਰੇ ਕੰਟਰੋਲਸ ਜੋ ਹੈ ਇੰਟਰੋਡਿਊਸ ਹੋ ਚੁੱਕੇ ਨੇ। ਪਲੱਸ ਜੋ ਬੂਟ ਸਪੇਸ ਹੈ, ਉਹਦੀ ਬਹੁਤ ਵੱਧ ਗਈ ਹੈ। 60-40 ਦੀ ਸੀਟ ਇਹਦੇ ਵਿੱਚ ਇੰਟਰੋਡਿਊਸ ਹੋ ਗਈ ਹੈ। ਤੋ it is again a very good ਨਾ loaded feature car with the price.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਅੱਜ ਮਹਿੰਦਰਾ ਵੱਲੋਂ 3XO ਰੀਵੈਕਸ ਜਿਹੜੀ ਕਿ ਲਾਂਚ ਕਰ ਦਿੱਤੀ ਗਈ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਰ, thank you.
ਅੱਜ ਜਿਹੜੀ ਨਵੀਂ ਗੱਡੀ ਲਾਂਚ ਕੀਤੀ ਗਈ ਹੈ ਸਰ, ਇਸ ਦੀ ਸਪੈਸ਼ਲਿਟੀ ਕੀ ਹੈ ਵੀ ਜੋ ਮਾਰਕੀਟ ਦੇ ਵਿੱਚ ਨਵਾਂ ਲੈ ਕੇ ਆ ਰਹੀ ਹੈ ਗੱਡੀ?
ਸਰ, ਸਭ ਤੋਂ ਪਹਿਲਾਂ ਤਾਂ ਸਾਰੇ ਲੁਧਿਆਣੇ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ, ਪਲੱਸ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਅੱਜ ਨੋਵੈਲਟੀ ਮਹਿੰਦਰਾ ਦੇ ਸਾਊਥ ਸਿਟੀ ਸ਼ੋਰੂਮ ਦੇ ਵਿੱਚ ਆਏ ਤੇ ਆ ਕੇ ਬਹੁਤ ਪਿਆਰ ਦਿੱਤਾ। ਇਹ ਗੱਡੀ sir is totally a compact XUV segment the leader ਹੈ। ਸੋ ਉਹਦਾ ਕਾਰਨ ਕੀ ਹੈ? ਉਹ ਹੈਗੀ ਹੈ ਇਹਦੇ ਫੀਚਰ, ਇਹਦੀ ਸੇਫਟੀ ਤੇ ਇਹਦਾ ਪ੍ਰਾਈਸਿੰਗ। ਸੋ ਇਹਦੀ ਜਿਹੜੀ ਸੇਫਟੀ ਹੈ, ਇਹਦੇ ਵਿੱਚ 6 ਏਅਰ ਬੈਗ ਆ ਰਿਹਾ, ਠੀਕ ਹੈ। ਇਹਦੀ ਜਿਹੜੀ ਪ੍ਰਾਈਸਿੰਗ ਹੈ, ਉਹ 8,94,000 ਤੋਂ ਸਟਾਰਟ ਹੋ ਰਹੀ ਹੈ। ਔਰ ਦਾ ਗੁੱਡ ਪੁਆਇੰਟ is ਕਿ ਇਹ ਇੱਕ ਕੰਪੈਕਟ ਐਸਯੂਵੀ ਹੈ, ਜਿਹਦੇ ਨਾਲ ਕਿ ਤੁਹਾਨੂੰ SUV feel plus family car ਦੋਨਾਂ ਦਾ ਕੰਫਰਟ ਤੁਹਾਨੂੰ ਇਹ ਡਰਾਈਵ ਦੇਗੀ। ਜੋ ਅੱਛੀ ਚੀਜ਼ਾਂ ਇੰਟਰੋਡਿਊਸ ਹੋਈਆਂ ਇਸ ਵੇਰੀਐਂਟ ਦੇ ਵਿੱਚ, ਉਹ ਹੈਗਾ ਕਿ ਇਹਦੇ ਵਿੱਚ ਡਿਊਲ ਟੋਨ ਰੂਫ ਜੋ ਆ ਗਈ ਹੈ, ਉਹ ਐਡ ਹੋ ਗਿਆ। 16 ਇੰਚੀ ਦੇ ਆਪਣੇ ਟਾਇਰ ਆ ਗਏ ਨੇ, ਇਨਫੋਸਿਸ ਸਿਸਟਮ ਹੈ, ਸਟੀਅਰਿੰਗ ਦੇ ਉੱਪਰ ਹੀ ਸਾਰੇ ਕੰਟਰੋਲਸ ਜੋ ਹੈ ਇੰਟਰੋਡਿਊਸ ਹੋ ਚੁੱਕੇ ਨੇ। ਪਲੱਸ ਜੋ ਬੂਟ ਸਪੇਸ ਹੈ, ਉਹਦੀ ਬਹੁਤ ਵੱਧ ਗਈ ਹੈ। 60-40 ਦੀ ਸੀਟ ਇਹਦੇ ਵਿੱਚ ਇੰਟਰੋਡਿਊਸ ਹੋ ਗਈ ਹੈ। ਤੋ it is again a very good ਨਾ loaded feature car with the price.
Sir, ਆਪਾਂ ਦੇਖਦੇ ਹਾਂ ਇਸ ਦਾ ਫੇਸ ਲਿਫਟ ਆਇਆ। ਪਹਿਲਾਂ ਲੋਕਾਂ ਨੇ ਗੱਡੀ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ 3XO ਨੂੰ ਤੇ ਉਸ ਸਮੇਂ ਇਸ ਦਾ ਰਿਵੈਕਸ ਜਿਹੜਾ ਕਿ ਫੇਸ ਲਿਫਟ ਆਇਆ, ਤਾਂ ਇਸ ਦੇ ਵਿੱਚ ਉਹ ਪੁਰਾਣੇ ਮਾਡਲ ਤੋਂ ਕੀ ਚੇਂਜਸ ਜ਼ਿਆਦਾ ਨੇ?
ਸਰ, ਸਭ ਤੋਂ ਪਹਿਲਾਂ ਤਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇਹਦੇ ਵਿੱਚ ਡਿਊਲ ਟੋਨ ਜਿਹੜੀ ਹੈਗੀ ਆ ਰੂਫ ਆ ਗਈ, ਠੀਕ ਹੈ। ਇਹਦੇ ਵਿੱਚ 10 ਇੰਚੀ ਦਾ ਉਹ ਆ ਗਿਆ ਆਪਣਾ ਇਨਫੋਟੇਨਮੈਂਟ ਸਿਸਟਮ ਆ ਗਿਆ, ਪਲੱਸ ਮਾਊਂਟਡ ਕੰਟਰੋਲਸ ਇਹਦੇ ਸਟੀਅਰਿੰਗ ਦੇ ਉੱਪਰ ਹੀ ਆ ਗਏ ਨੇ। 60-40 ਦੀ ਉਹ ਆ ਗਈ ਹੈ। ਇਹਦੇ ਵਿੱਚ LED DRL lamps introduce ਹੋ ਗਏ ਨੇ। ਪਲੱਸ ਹੋਰ ਕਈ ਹੈ ਜੀ, ਜਿੱਦਾਂ 60-40 ਦੀ ਸੀਟ ਦੱਸਿਆ ਤੁਹਾਨੂੰ ਮੈਂ ਆ ਗਿਆ, ਲੈਦਰ ਸੀਟਸ ਇਹਦੇ ਵਿੱਚ ਆ ਗਈਆਂ ਨੇ, DRL lights ਆ ਗਈਆਂ ਨੇ। So there are multiple features ਜੋ ਕਿ ਇਸ ਗੱਡੀ 'ਚ ਇੰਟਰੋਡਿਊਸ ਹੋਏ।
ਸਰ ਨੇ ਗੱਲ ਕਹੀ ਸੀ ਵੀ ਛੋਟਾ ਬਜਟ ਵੱਡੀ ਕਾਰ, ਤੇ ਉਸ ਦੇ ਚੱਲਦੇ ਹੋਏ ਕੀ ਲੱਗਦਾ ਕਿ ਇੰਡੀਅਨ ਜਿਹੜੀ ਕਮਿਊਨਿਟੀ ਆ, ਉਹਨੂੰ ਕਿਸ ਤਰੀਕੇ ਨਾਲ ਇਹ ਟੱਚ ਕਰੇਗੀ ਗੱਡੀ?
ਦੇਖੋ ਸਰ, ਇੱਕ ਆਪਾਂ ਜਿਸ ਤਰੀਕੇ ਨਾਲ ਇੰਡੀਆ ਦੇ ਵਿੱਚ ਜਿੱਦਾਂ ਗਰੋ ਕਰਦਾ ਪਿਆ, ਇਕਨੋਮੀ ਵੀ ਗਰੋ ਕਰਦੀ ਪਈ ਆ ਔਰ ਲੋਕਾਂ ਦਾ ਵੀ ਅਰਨਿੰਗਸ ਪੋਟੈਂਸ਼ੀਅਲ ਵੱਧ ਰਿਹਾ।
So this car is very unique with the pricing. ਜਦੋਂ ਮੈਂ ਤੁਹਾਨੂੰ ਦੱਸਿਆ ਪ੍ਰਾਈਸਿੰਗ ਵਿਦ the safety, ਤਾਂ ਪ੍ਰਾਈਸਿੰਗ ਇਹਦਾ ਜਿਹੜਾ ਸਟਾਰਟ ਆ, ਉਹ 8,94,000 ਤੋਂ ਸਟਾਰਟ ਹੈ ਕਿ you can enjoy this. ਸੋ ਇਸ ਸੈਗਮੈਂਟ ਦੇ ਵਿੱਚ ਕੋਈ ਵੀ ਗੱਡੀ 8,94,000 ਤੋਂ ਸੈਗਮੈਂਟ ਨਹੀਂ ਇੰਟਰੋਡਿਊਸ ਹੋਈ ਵੀ। So this is one of the best car ਜੋ ਕਿ 6 ਏਅਰ ਬੈਗ ਸਟੈਂਡਰਡ ਵੇਰੀਐਂਟ ਦੇ ਨਾਲ ਇੰਟਰੋਡਿਊਸ ਹੋ ਰਹੀ ਹੈ।
ਸਰ, ਅੱਜ ਮਹਿੰਦਰਾ 3XO ਦਾ ਜਿਹੜਾ ਕੀ ਹੈ ਫੇਸ ਲਿਫਟ ਲਾਂਚ ਹੋਇਆ, ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਇੰਡੀਅਨ ਫੈਮਿਲੀਜ਼ ਨੂੰ ਕਿਸ ਤਰੀਕੇ ਨਾਲ ਇਹ ਪਸੰਦ ਆਏਗੀ?
ਸਰ, ਮੈਂ ਸਭ ਤੋਂ ਪਹਿਲਾਂ ਤਾਂ ਆਪ ਜੀ ਨੂੰ ਕਹਿਣਾ ਚਾਹੁੰਦਾ, ਸਤਿ ਸ਼੍ਰੀ ਅਕਾਲ ਸਭ ਨੂੰ। ਸਭ ਤੋਂ ਪਹਿਲਾਂ ਸਰ, ਫੇਸਲਿਫਟ ਨਹੀਂ ਹੈ sir, it's a brand new vehicle, it's not a facelift. ਅਸੀਂ 3XO ਦਾ ਨੇਮ ਜ਼ਰੂਰ ਜ਼ਰੂਰ ਕਰ ਰਹੇ ਹਾਂ, but this is not a facelift, it's a brand new vehicle and it's XUV 3XO RevX. ਤੋ XUV 3XO ਦੀ ਜਿਹੜੀ ਸਕਸੈਸ ਹੈ, ਉਹਦੀ ਬ੍ਰਾਂਡ ਲੈਗੇਸੀ ਨੂੰ ਕੰਟੀਨਿਊ ਕਰਨ ਵਾਸਤੇ RevX ਇੱਕ ਨਈ ਗੱਡੀ ਲਾਂਚ ਕੀਤੀ ਹੈ ਅਸੀਂ। ਐਂਡ ਜਿਹੜੀ ਸਰ ਇਹ ਬੇਸਿਕਲੀ ਇੱਕ ਫੈਮਿਲੀ ਕਾਰ ਹੈ। ਅਫੋਰਡੇਬਿਲਿਟੀ ਫੈਕਟਰ ਬਹੁਤ ਇੰਪੋਰਟੈਂਟ ਹੈ ਇਹਦੇ ਵਿੱਚ, because ਤੁਸੀਂ ਪਿਛਲੇ ਦਿਨਾਂ ਦੇਖਿਆ ਹੋਵੇਗਾ, ਮਹਿੰਦਰਾ ਨੇ ਜਿੰਨੀ ਗੱਡੀਆਂ ਲਾਂਚ ਕੀਤੀਆਂ ਨੇ, they have been around 20 lakh rupees, ਚਾਹੇ ਉਹ ਸਕਾਰਪੀਓ ਐਨ ਹੈ, ਚਾਹੇ ਉਹ ਆਪ ਜੀ ਦੀ ਜਿਹੜੀ ਇਲੈਕਟ੍ਰਿਕ ਵਹੀਕਲਸ ਆਈਆਂ ਨੇ, XUV 9e and XEV BEV 6, and this is that vehicle ਜਿਹੜੀ ਕਿ ਮਤਲਬ ਅਫੋਰਡੇਬਲ ਫੈਕਟਰ ਦੇ ਵਿੱਚ ਹੈ ਔਰ ਜਿਹੜੀ ਐਸਪੀਰੇਸ਼ਨਲ ਕਸਟਮਰ ਹੈ, ਜਿਹਨੂੰ ਕਿ ਮਤਲਬ ਇੱਕ ਲੋ ਬਜਟ ਦੇ ਵਿੱਚ ਵੱਡੀ ਕਾਰ ਦੀ ਇੱਕ ਫੀਲ ਲੈਣੀ ਹੈ, ਵੱਡੀ ਕਾਰ ਲੈਣੀ ਹੈ, ਉਹਨਾਂ ਵਾਸਤੇ ਇਹ ਗੱਡੀ ਸਪੈਸ਼ਲ ਫੈਸਟਿਵ ਨਜ਼ਰ ਨੂੰ ਦੇਖਦੇ ਹੋਏ ਲਾਂਚ ਕੀਤੀ ਗਈ ਹੈ। ਐਂਡ ਬੈਸਟ ਪਾਰਟ ਹੈ ਸਰ, ਸਟਾਈਲਿੰਗ ਬਹੁਤ ਅੱਛੀ ਹੈ, ਟੈਕਨੋਲੋਜੀ ਬਹੁਤ ਅੱਛੀ ਹੈ। ਤੁਸੀਂ ਮਹਿੰਦਰਾ ਦੀ ਟੈਕਨੋਲੋਜੀ ਨੂੰ ਦੇਖ ਰਹੇ ਹੋ।
ਸਰ, ਮਹਿੰਦਰਾ ਦਾ ਨਾ ਹਮੇਸ਼ਾ ਜਿਹੜੀ ਇੰਡੀਅਨ ਕਮਿਊਨਿਟੀ ਆ, ਉਹਦੇ ਨਾਲ ਬਹੁਤ ਪਿਆਰ ਰਹਿੰਦਾ ਹੈ, ਉਸ ਦੇ ਅਕੋਰਡਿੰਗ ਗੱਡੀ ਬਣਦੀ ਹੈ। ਤਾਂ ਇਸ ਵਾਰ ਆਪਾਂ ਦੇਖਦੇ ਹਾਂ ਵੀ ਕੰਪੈਕਟ ਐਸਯੂਵੀ ਦਾ ਸ਼ੌਂਕ ਸਭ ਨੂੰ ਹੈ, ਤਾਂ ਉਸ ਦੇ ਪ੍ਰਾਈਸ ਸੈਗਮੈਂਟ ਜੋ ਗੱਡੀ ਲੈ ਲੈ ਕੇ ਆਉਂਦੀ ਹੈ, ਤਾਂ ਇਸ ਦੇ ਇਨਫੋਟੇਨਮੈਂਟ ਸਿਸਟਮ ਦੇ ਵਿੱਚ ਵੀ ਕੁਝ ਇੰਪਰੂਵਮੈਂਟਸ ਕੀਤੀਆਂ ਗਈਆਂ ਨੇ ਸਰ?
ਡੈਫੀਨਿਟਲੀ ਸਰ, ਬਹੁਤ ਇੰਪਰੂਵਮੈਂਟ ਕੀਤੀਆਂ ਗਈਆਂ ਨੇ and infotainment system, touch screen infotainment system ਦਿੱਤਾ ਗਿਆ ਹੈ ਐਂਡ ਬ੍ਰਾਂਡਡ ਇਨਫੋਟੇਨਮੈਂਟ ਸਿਸਟਮ ਹੈ। ਐਂਡ ਸਭ ਤੋਂ ਵੱਡੀ ਗੱਲ ਹੈ sir, styling, features, technology, everybody knows it, but ਜੋ ਪ੍ਰਾਈਸਿੰਗ ਹੈ, that is great. And ਮਤਲਬ 8,94,000, 8,94,000 ਰੁਪਏ ਤੋਂ ਗੱਡੀ ਸਟਾਰਟ ਹੈ। ਐਂਡ I think ਜਿਹੜੀ ਇੱਕ ਆਮ ਬੰਦੇ ਦਾ ਸੁਪਨਾ ਹੁੰਦਾ ਹੈ ਵੱਡੀ ਗੱਡੀ ਛੋਟੇ ਬਜਟ ਦੇ ਵਿੱਚ, ਉਹ ਸੁਪਨਾ ਮਹਿੰਦਰਾ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਇਸ ਗੱਡੀ ਦੇ ਰਾਹੀਂ।
ਇਸ ਦੇ ਵੇਰੀਐਂਟਸ ਕਿੰਨੇ ਹੋਣਗੇ ਟੋਟਲ, ਜੇਕਰ ਗੱਲ ਕਰੀਏ?
ਦੇਖੋ, ਇਹਦੇ ਚ ਪੈਟਰੋਲ, ਡੀਜ਼ਲ ਦੋਨੋਂ ਗੱਡੀਆਂ ਅਵੇਲੇਬਲ ਨੇ, ਆਟੋਮੈਟਿਕ ਐਂਡ ਮੈਨੂਅਲ ਟਰਾਂਸਮਿਸ਼ਨ ਦੋਨੋਂ ਅਵੇਲੇਬਲ ਹੈ। ਐਂਡ ਇੱਕ ਸੈਗਮੈਂਟ ਦੇ ਵਿੱਚ ਅਬਾਊਟ 4 ਤੋਂ 5 ਵੇਰੀਐਂਟਸ ਨੇ, depending on various features and everything, sir.
ਤੇ ਸਰ, ਇਸ ਦੀ ਬੁਕਿੰਗ ਕਿੱਦਾਂ ਤੋਂ ਸਟਾਰਟ ਹੋਏਗੀ ਸਰ?
ਸਰ, ਬੁਕਿੰਗ ਸਾਡੀ ਅੱਜ ਤੋਂ ਸਟਾਰਟਡ ਹੈ and delivery, sir, within next 10 to 15 days start ਹੋ ਜਾਏਗੀ and the response has been great, enormous, and we did not anticipate ਕਿ ਸਾਨੂੰ ਇੰਨੀ ਰਿਸਪੌਂਸ ਮਿਲੇਗੀ। ਉਹ ਰਿਸਪੌਂਸ ਸਾਨੂੰ ਮਿਲ ਰਹੀ ਹੈ ਐਂਡ ਬੁਕਿੰਗਸ ਬਹੁਤ ਐਕਸੀਡ ਕਰ ਗਈਆਂ ਨੇ। ਐਂਡ ਮੈਂ ਚਾਹੁੰਦਾ ਕਿ ਜੇ ਕਿਉਂਕਿ ਪਹਿਲਾਂ we were expecting that we will be delivering the cars right away, there will not be any waiting period, but ਸਾਨੂੰ ਇੰਨੀ ਬੁਕਿੰਗਸ ਆ ਗਈਆਂ ਨੇ, there will be waiting period definitely. ਤੇ ਮੈਂ ਸਭ ਨੂੰ ਰਿਕੁਐਸਟ ਕਰਨਾ ਕਿ ਜੇ ਸਭ ਦੀ ਐਕਸਪੈਕਟੇਸ਼ਨ ਹੈਗੀ ਹੈ ਗੱਡੀ ਨੂੰ ਲੈਣ ਦੀ, ਜੇ ਸਭ ਦੀ ਚਾਹ ਹੈਗੀ ਹੈ, please contact us immediately or visit any of our showrooms at South City or Dhandari Kalan or Malhar Road for a test drive and book your car immediately so that festival ਦੇ ਵਿੱਚ ਤੁਹਾਡੇ ਕੋਲ ਨਵੀਂ ਕਾਰ ਹੋਵੇ ਜੀ।